ਬੇਨਤੀ ਕਰਦਾ ਸਮਾਜਿਕ ਸੰਗਠਨ ਪੰਜਾਬ ਜ਼ਿਲ੍ਹਾ ਪ੍ਰਧਾਨ ਬੱਬਲ ਘੁਡਾਣੀ ਜੀ ਔਰ ਉਹਨਾਂ ਦੇ ਨਾਲ ਆਏ ਨੇ ਵਾਈਸ ਪ੍ਰਧਾਨ ਪ੍ਰਿਤਪਾਲ ਖਾਲਸਾ, ਜਥੇਦਾਰ ਬਾਬਾ ਜਿੰਦਰ ਸਿੰਘ ਜੀ, ਤਰਨਾਦਲ ਲੁਧਿਆਣਾ, ਕਸ਼ਮੀਰ ਸਿੰਘ ਜੀ ਖਾਲਸਾ। ਇਹਨਾਂ ਤੋਂ ਬਾਅਦ ਸੋਨੂ ਅੰਬੇਦਕਰੀ ਜੀ ਤਿਆਰ ਰਹਿਣ। ਧੰਨਵਾਦ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਤੱਕ ਜਿੰਨੇ ਵੀ ਸਾਥੀਆਂ ਨੇ ਬੋਲਿਆ, ਸਾਡੇ ਸਮਾਜ ਦੇ ਵੈਸੇ ਤਾਂ ਖਾਨੇ ਪੈ ਜਾਣਾ ਚਾਹੀਦਾ, ਤੇ ਮੀਡੀਆ ਵਾਲਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਸਾਡੇ ਸਮਾਜ ਨੂੰ ਕਵਰ ਕਰਨ ਲਈ ਮੀਡੀਆ ਬਹੁਤ ਘੱਟ ਆਉਂਦਾ। ਇਹਨਾਂ ਦਾ ਮੇਰਾ ਬਹੁਤ ਦਿਲੋਂ ਮੈਂ ਸਤਿਕਾਰ ਕਰਦਾ, ਕਿਉਂਕਿ ਇਹ ਸਾਥੀ ਲੁਧਿਆਣੇ ਹੋਵੇ, ਜਲੰਧਰ ਹੋਵੇ, ਕਪੂਰਥਲੇ ਹੋਵੇ, ਹੁਸ਼ਿਆਰਪੁਰ ਹੋਵੇ, ਜਿੱਥੇ ਮਰਜ਼ੀ ਹੋਵੇ, ਉੱਥੇ ਪਹੁੰਚ ਕੇ ਸਾਡੇ ਸਮਾਜ ਦੀ ਗੱਲ ਲੋਕਾਂ ਤੱਕ ਲੈ ਕੇ ਜਾਂਦੇ ਨੇ। ਆ ਸਾਡੇ ਵੀ ਮੋਬਾਈਲ ਜੇਬਾਂ 'ਚ ਪਾਏ ਹੋਏ ਨੇ, ਇਹਨਾਂ ਤੇ ਲਾਈਵ ਕਰ ਲਿਆ ਕਰੋ, ਘੱਟ ਤੋਂ ਘੱਟ ਤੁਹਾਡੇ ਪਿੰਡਾਂ ਦੇ ਲੋਕ ਤੁਹਾਡੇ ਨਾਲ ਜੁੜੇ ਹੁੰਦੇ ਨੇ। ਸੋ ਸਾਡੇ ਗੁਰਦੀਪ ਕਾਲੀ ਜੀ, ਜਿਹੜੇ ਕਿ ਅੱਜ ਜੇਲ੍ਹ ਦੇ ਅੰਦਰ ਨੇ, ਉਹਨਾਂ ਨੇ ਸਾਡੇ ਬੂਥ ਲੈਵਲ ਤੋਂ ਲੈ ਕੇ ਹਲਕੇ ਲੈਵਲ ਤੱਕ ਅਸੀਂ ਉਹਨਾਂ ਦੇ ਨਾਲ ਵੀ ਰਹੇ ਹਾਂ, ਸਮਾਜ ਦੇ ਵਿੱਚ ਵਿਚਰੇ ਵੀ ਹਾਂ। ਬਹੁਤ ਜਗ੍ਹਾ ਤੇ ਜਿਹੜਾ ਧੱਕਾ ਹੁੰਦਾ, ਉਹਦੇ ਤੇ ਪਰਦੇ ਪਾ ਦਿੰਦੀਆਂ ਨੇ ਇਹ ਸਰਕਾਰਾਂ, ਪਰ ਜਦੋਂ ਕੋਈ ਬੰਦਾ ਉਹਨਾਂ ਨਾਲ ਖੜਦਾ ਤਾਂ ਚੱਕ ਕੇ ਜੇਲ੍ਹਾਂ 'ਚ ਦੇ ਦਿੰਦੀਆਂ ਨੇ, ਜਿੱਦਾਂ ਸਾਡੇ ਅੱਜ ਗੁਰਦੀਪ ਵੀਰ ਨੂੰ ਦਿੱਤਾ। ਜਦ ਕਿ ਇਹਨਾਂ ਨੂੰ ਪਤਾ, ਇਹਨਾਂ ਦੇ ਸ਼ਾਸਨ ਪ੍ਰਸ਼ਾਸਨ ਦੇ ਵਿੱਚ ਬੈਠੇ ਲੋਕ ਕਿੰਨੇ ਕੁ ਚੋਰ ਨੇ, ਕਿੰਨੇ ਕੁ ਠੱਗ ਨੇ, ਕਿੰਨੇ ਕੁ ਸਾਧ ਨੇ, ਇਹਨਾਂ ਨੂੰ ਸਾਰਾ ਪਤਾ। ਬਸ ਇਹਨਾਂ ਨੇ ਇਹ ਦੇਖਣਾ ਕਿ ਗਰੀਬ ਲੋਕਾਂ ਦੀ ਆਵਾਜ਼ ਚੱਕਣ ਵਾਲਾ ਕੋਈ ਪੈਦਾ ਨਾ ਹੋ ਜਾਵੇ, ਕਿਉਂਕਿ ਇੱਕੋ ਇੱਕ ਬਾਬਾ ਸਾਹਿਬ ਅੰਬੇਡਕਰ ਹੋਇਆ ਸੀ, ਇਹਨਾਂ ਤੋਂ ਅੱਜ ਤੱਕ ਝੱਲ ਨਹੀਂ ਹੁੰਦਾ। ਅਜੇ ਵੀ ਬਾਬਾ ਸਾਹਿਬ ਦੀਆਂ ਮੂਰਤੀਆਂ ਤੋਂ ਡਰਦੇ ਨੇ, ਬਾਬਾ ਸਾਹਿਬ ਦੀਆਂ ਫੋਟੋਆਂ ਤੋਂ ਡਰਦੇ ਨੇ, ਤੇ ਇੱਕੋ ਇੱਕ ਯੋਧਾ ਜਿਹੜਾ ਬਾਬਾ ਸਾਹਿਬ ਅੰਬੇਡਕਰ ਗਰੀਬ ਸਮਾਜ ਚੋਂ ਪੈਦਾ ਹੋਇਆ, ਇਸੇ ਕਰਕੇ ਰੋਕ ਲਾ ਕੇ ਰੱਖਦੇ ਨੇ ਕਿ ਕਿਤੇ ਇਹਨਾਂ ਵਿੱਚੋਂ ਅੰਬੇਡਕਰ ਨਾ ਪੈਦਾ ਹੋ ਜਾਵੇ ਦੁਬਾਰੇ। ਜੇ ਦੁਬਾਰੇ ਅੰਬੇਡਕਰ ਪੈਦਾ ਹੋ ਗਿਆ, ਮੁੜ ਕੇ ਸਾਡੀ ਕੁਰਸੀ ਤੇ ਬੈਠਣ ਦੀ ਵਾਰੀ ਨਹੀਂ ਆਉਣੀ। ਇਹ ਪ੍ਰਬੰਧ ਕਰਦੇ ਨੇ ਆਪਣੀ ਕੁਰਸੀ ਨੂੰ ਬਚਾਉਣ ਦਾ। ਸੋ ਆਪਾਂ ਨੂੰ ਪ੍ਰਬੰਧ ਕਰਨਾ ਪੈਣਾ ਕਿ ਕੁਰਸੀ ਤੇ ਬੈਠਣਾ ਕਿੱਦਾਂ। ਉਹ ਜਿੰਨੇ ਵੀ ਅਸੀਂ ਸੰਗਠਨ ਪਾਰਟੀਆਂ ਇਕੱਠੀਆਂ ਹੋ ਕੇ ਕੰਮ ਕਰਦੀਆਂ, ਅਸੀਂ ਜਦੋਂ ਸਮਾਜ ਦੀ ਗੱਲ ਆਉਂਦੀ ਆ, ਉਦੋਂ ਸਾਨੂੰ ਇਕੱਠੇ ਹੋ ਕੇ ਹੀ ਹੰਭਲਾ ਮਾਰਨਾ ਪੈਣਾ, ਨਹੀਂ ਤਾਂ ਸਰਕਾਰਾਂ ਨੇ ਸਾਨੂੰ ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਉੱਤੇ ਲਾਇਆ ਹੋਇਆ। ਉਹਨਾਂ ਨੇ ਜਿਹੜੀਆਂ ਚਾਲਾਂ ਚੱਲਣੀਆਂ ਸੀ, ਜਾਤ ਪਾਤ ਦੇ ਨਾਂ ਤੇ ਵੰਡ ਕੇ, ਧਰਮਾਂ ਦੇ ਨਾਂ ਤੇ ਵੰਡ ਕੇ, ਗੋਤਾਂ ਦੇ ਨਾਂ ਤੇ ਵੰਡ ਕੇ, ਨਸਲਾਂ ਦੇ ਨਾਂ ਤੇ ਵੰਡ ਕੇ ਸਾਨੂੰ ਅਲੱਗ ਇਕੱਲੇ ਇਕੱਲੇ ਕੀਤਾ ਹੋਇਆ। ਇਸ ਕਰਕੇ ਸਾਨੂੰ ਇਕੱਠੇ ਹੋਣ ਦੀ ਲੋੜ ਆ। ਜਿੰਨਾ ਤੱਕ ਇਕੱਠੇ ਨਹੀਂ ਹੁੰਦੇ, ਓਨਾ ਤੱਕ ਗੁਰਦੀਪ ਕਾਲੀ ਨਹੀਂ, ਗੁਰਦੀਪ ਕਾਲੀ ਵੀਰ ਤੋਂ ਬਿਨਾਂ ਹੋਰ ਸਾਡੇ ਬਹੁਤ ਸਾਰੇ ਸਾਥੀ ਆ ਜਿਨ੍ਹਾਂ ਨੂੰ ਚੱਕ ਕੇ ਜੇਲ੍ਹ 'ਚ ਦੇ ਦਿੰਦੇ ਨੇ। ਜੇ ਤਾਂ ਕੋਈ ਪਿੱਛੇ ਚਲੇ ਜਾਂਦਾ ਤਾਂ ਉਹਦੀ ਪੁੱਛ ਪੜਤਾਲ ਹੋ ਜਾਂਦੀ ਆ। ਕਈ ਤਾਂ ਅਜੇ ਵੀ ਜੇਲ੍ਹਾਂ 'ਚ ਬੈਠੇ ਨੇ, ਸਾਨੂੰ ਉਹਨਾਂ ਦੀ ਵੀ ਲੋੜ ਆ ਬਾਹਰ ਕਰਾਉਣ ਦੀ। ਸੋ ਗੁਰਦੀਪ ਕਾਲੀ ਜੀ ਨੇ ਜਿੰਨਾ ਕੁ ਸਾਡੇ ਸਮਾਜ ਲਈ ਕੰਮ ਕੀਤਾ, ਅਸੀਂ ਭਲੀ ਭਾਂਤੀ ਸਾਰੇ ਜਾਣਦੇ ਆ। ਇਸ ਐਸਐਸਪੀ ਜੋ ਖੰਨਾ, ਇਹਨੂੰ ਦੱਸ ਦਿਓ ਕਿ ਗੁਰਦੀਪ ਕਾਲੀ ਐਡਾ ਕੋਈ ਕ੍ਰਿਮੀਨਲ ਬੰਦਾ ਨਹੀਂ ਹੈਗਾ ਜਿਹੜਾ ਤੁਸੀਂ ਉਹਨੂੰ ਚੱਕ ਕੇ ਜੇਲ੍ਹ 'ਚ ਦੇਤਾ।
ਜਿਨ੍ਹਾਂ ਨੂੰ ਜੇਲ੍ਹ 'ਚ ਦੇਣਾ, ਉਹ ਇੱਥੇ ਸ਼ਰੇਆਮ ਲੁਧਿਆਣਾ ਕੀ, ਖੰਨਾ ਕੀ, ਚਿੱਟੇ ਨਾਲ ਗਲੀਆਂ ਨਾਲ ਭਰਿਆ ਪਿਆ। ਉਹਨਾਂ ਦੇ ਅੱਜ ਤੱਕ ਡੀਲਰਾਂ ਨੂੰ ਕੋਈ ਨਹੀਂ ਚੱਕਦਾ। ਇਹਨਾਂ ਨੂੰ ਸ਼ਾਇਦ ਤੁਹਾਨੂੰ ਪਤਾ ਹੀ ਆ, ਚੜ੍ਹਾਵਾ ਚੜ੍ਹ ਜਾਂਦੇ ਨੇ ਕਿਤੇ ਨਾ ਕਿਤੇ। ਸੋ ਆਪਾਂ ਇੰਨੀਆਂ ਗੱਲਾਂ ਕਹਿੰਦੇ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਇੱਥੇ ਰੱਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ।
ਜੈ ਭਾਰਤ।
ਜੈ ਭੀਮ।
ਜੈ ਭਾਰਤ।
ਬੜੇ ਸੋਹਣੇ ਬੋਲ ਮੈਨੂੰ ਯਾਦ ਆ ਰਹੇ ਹੈ। ਉਸ ਤੋਂ ਪਹਿਲੇ ਮੈਂ ਬੇਨਤੀ ਕਰਦੀ ਹਾਂ, ਸਾਰਾ ਪੁਲਿਸ ਪ੍ਰਸ਼ਾਸਨ, ਸੀਆਈਡੀ, ਇੰਟੈਲੀਜੈਂਸ, ਮੇਰੇ ਵੀਰ ਅੱਗੇ ਆ ਜਾਓ, ਬਹੁਤ ਪਿਆਰ ਨਾਲ ਅੱਗੇ ਆ ਜਾਓ, ਬੜਾ ਧਿਆਨ ਨਾਲ ਸੁਣਿਓ। ਇਹ ਅੱਜ ਦਾ ਸਮਾਂ, ਅੱਜ ਦਾ ਪ੍ਰੋਗਰਾਮ ਤੁਹਾਡੇ ਲਈ ਆ। ਛੁਪ ਕੇ ਨਾ ਕਵਰ ਕਰੋ, ਸਿੱਧੇ ਠੋਕ ਕੇ ਕਵਰ ਕਰੋ, ਕਿਉਂਕਿ ਜਿਹੜੀ ਸੰਗਤਾਂ ਇੱਥੇ ਬੈਠੀਆਂ ਨਾ, ਇਹ ਅਸਲੀ ਸੱਚ, ਹੱਕ, ਦੇਸ਼ ਦੀ ਲੜਾਈ ਲੜਨ ਵਾਲੇ, ਪੰਜਾਬ ਨੂੰ ਬਚਾਉਣ ਵਾਲੇ, ਜਿਉਂਦੀਆਂ ਜ਼ਮੀਰਾਂ ਵਾਲੇ, ਜਿਹੜੇ ਤੁਹਾਡੇ ਧੀ ਭੈਣ ਬੱਚਿਆਂ ਲਈ ਲੜਾਈ ਲੜਦੇ ਹੈ, ਇਹ ਉਹ ਯੋਧੇ ਨੇ ਜੋ ਅੱਜ ਇੱਥੇ ਇਸ ਮੈਦਾਨ 'ਚ ਬੈਠੇ ਨੇ। ਸੋ ਮੈਂ ਇੱਥੇ ਮੈਨੂੰ ਬੋਲ ਯਾਦ ਆਏ, ਬੜੇ ਸੋਹਣੇ, ਬੜੇ ਪਾਵਰਫੁਲ, ਕਿ ਮੈਂ ਸਰੀਰ ਦੇ ਮੌਤ ਨੂੰ, ਮਰਨ ਦੇ ਮੌਤ ਨੂੰ ਮੌਤ ਨਹੀਂ ਮੰਨਦਾ, ਮੈਂ ਜ਼ਮੀਰ ਦੀ ਮਰਨ ਨੂੰ ਮੌਤ ਮੰਨਦਾ। ਔਰ ਇੱਥੇ ਮੇਰੇ ਤੋਂ ਪਹਿਲੇ ਕਿਸੇ ਨੇ ਬੜੇ ਸੋਹਣੇ ਬੋਲ ਬੋਲੇ ਕਿ ਜ਼ੁਲਮ ਜੋ ਕਰ ਰਿਹਾ ਉਹ ਤਾਂ ਗੁਨਾਹਗਾਰ ਹੈ ਹੀ, ਲੇਕਿਨ ਜ਼ੁਲਮ ਹੁੰਦਾ ਜੋ ਦੇਖ ਰਿਹਾ ਉਹ ਉਸ ਤੋਂ ਵੀ ਵੱਡਾ ਗੁਨਾਹਗਾਰ ਹੈ ਔਰ ਸਭ ਤੋਂ ਵੱਡਾ ਗੁਨਾਹਗਾਰ ਹੈ। ਔਰ ਅੱਜ ਜਿਵੇਂ ਤੁਸੀਂ ਦੇਖਿਆ ਕਿ ਪੰਜਾਬ ਸਰਕਾਰ ਨੇ ਜੋ ਧੱਕੇ ਕੀਤੇ, ਮੈਨੂੰ ਸਾਹਿਬ ਦੀ ਗੱਲ ਉਹ ਯਾਦ ਆਉਂਦੀ ਹੈ ਜਦ ਮੈਂ ਸੰਘਰਸ਼ ਕਰ ਰਹੀ ਸੀ ਉਸ ਟਾਈਮ ਵੀ, ਔਰ ਅੱਜ ਇਹ ਦੇਖ ਕੇ ਕਿ ਕਿਵੇਂ ਸਾਡੇ ਇੱਕ ਅੰਬੇਡਕਰਵਾਦੀ ਸਾਥੀ ਨੂੰ ਸੰਘਰਸ਼ ਕਰਦੇ, ਗਰੀਬਾਂ ਦੀ ਆਵਾਜ਼ ਚੁੱਕਦੇ, ਦਲਿਤਾਂ ਦੀ ਆਵਾਜ਼ ਚੁੱਕਦੇ, ਸੱਚ ਹੱਕ ਦੀ ਲੜਾਈ ਲੜਦੇ, ਝੂਠਾ ਪਰਚਾ ਕਰਕੇ ਅੰਦਰ ਕੀਤਾ। ਔਰ ਉਹੀ ਚੀਜ਼ਾਂ ਯਾਦ ਆਉਂਦੀਆਂ ਸਾਹਿਬ ਦੀਆਂ ਕਿ ਜੋ ਕੰਮ ਸਰਕਾਰ ਆਪ ਨਹੀਂ ਕਰ ਸਕਦੀ, ਉਹ ਪੁਲਿਸ ਤੋਂ ਕਰਵਾਉਂਦੀ ਆ ਸਰਕਾਰ।